ਨਾਨਕ ਸਾ ਕਰਮਾ ਸਾਹਿਬ ਤੁਠੈ ਜੋ ਮਿਲੈ। ਮਹੱਲਾ ਦੂਜਾ।
ਏਕ ਨਹੀਂ ਚੱਕਰੀ ਜਿਤੋ ਖਸਮ ਨਾ ਜਾਏ, ਨਾਨਕ ਨਾਨਕ ਸੇਵਕ ਕਾਂਢੀਐ, ਜਿਸੇ ਤੀ ਖਸਮ ਸਮਾਏ। ਪੌੜੀ। ਨਾਨਕ ਅੰਤ ਨ ਜਪਣੀ ਹਰ ਤਾਕੇ ਪਾਰਾਵਾਰ,
ਆਪ ਕਰਾਏ ਸਾਖੀ
ਫਿਰ ਆਪ
ਕਰਾਏ ਮਾਰ। ਇਕ ਨਗਲੀ ਜੰਜੀਰੀਆਂ ਇੱਕ ਤੁਰੀ ਚੜੇ ਬਿਸਿਆਰ, ਆਪ ਕਰਾਏ ਕਰਿਆ ਹਉ ਕੈਸਿਓ ਕਰੀ ਪੁਕਾਰ। ਨਾਨਕ ਕਰਨਾ ਜਿਨ ਕੀਆ ਫਿਰ ਤਿਸ ਹੀ
ਕਰਨੀ ਸਾਰ
ਕਰਨੀ ਸਾਰ ਕਰਨੀ ਸਾਰ।
ਨਾਨਕ ਅੰਤ ਨ ਜਾਪਣੀ ਹਰ ਤਾ ਕੇ ਪਾਰਾਵਾਰ, ਆਪ ਕਰਾਏ ਸਾਖਤੀ ਫਿਰ ਆਪ ਕਰਾਏ ਮਾਰ। ਇਕ ਨਾ ਗਲੀ ਜੰਜੀਰੀਆਂ ਇੱਕ ਤੁਰੀ ਚੜੇ ਬਿਸਿਆਰ, ਆਪ ਕਰਾਏ ਕਰਿਆ ਆਪੋ ਕੈਸੋ ਕਰੀ ਪੁਕਾਰ। ਨਾਨਕ ਕਰਨਾ ਜਿਨ ਕੀਆ ਫਿਰ ਤਿਸ ਹੀ ਕਰਨੀ ਸਾਰ।
ਅਰਦਾਸ
ਸੁਣੀ ਦਾਤਾ, ਅਰਦਾਸ ਸੁਣੀ,
ਅਰਦਾਸ ਸੁਣੀ,
ਅਰਦਾਸ ਸੁਣੀ ਦਾਤਾ, ਅਰਦਾਸ ਸੁਣੀ, ਅਰਦਾਸ ਸੁਣੀ। ਪ੍ਰਭ ਹੋਏ ਕਿਰਪਾ, ਪ੍ਰਭ ਹੋਏ ਕਿਰਪਾ, ਪ੍ਰਭ।